ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਦੁਲਚੀਪੁਰ ਪਹੁੰਚ ਚੁੱਕੇ ਆ ਮੈਂ ਬਾਈ ਸਿੰਧੂ ਵਾਲਿਆਂ ਕੋਲ। ਦੇਖੋ ਅੱਜ ਘੱਟੋ ਘੱਟ ਛੇ ਪਸ਼ੂ ਦਿਖਾਣੇ ਤੁਹਾਨੂੰ, ਬੜੀਆਂ ਕੁਆਲਿਟੀ ਵਾਲੀਆਂ, ਨਾਲ ਨੀਲੀ ਵੀ ਆ, ਬੂਰੀ ਵੀ ਆ, ਹੋਰ ਤਾਂ ਤੁਹਾਨੂੰ ਪਤਾ ਦੇਖੀ ਜਾਂਦੇ ਹੈਗੇ ਆ। ਚੰਗੀ ਕੁਆਲਿਟੀ ਬਾਈ ਨੂੰ ਰਾਜਸਥਾਨ ਤੋਂ ਹਰਿਆਣਾ ਤੋਂ ਮਾਲ ਲੈ ਕੇ ਆਉਂਦੇ ਆ। ਚਲੋ ਅੱਜ ਮੇਰੇ ਕੋਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਹੋਰ ਜੀ ਕੀ ਹਾਲ ਹੈ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਸ ਮੇਰਾ ਮੇਰਾ ਤੁਹਾਡਾ
ਠੀਕ ਠਾਕ ਜੀ। ਹੋਰ ਜੀ ਸਾਰਿਆਂ ਨੂੰ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਹੋਰ ਸੁਣਾਓ ਬਾਈ, ਠੀਕ ਹੈ ਨਾ ਮਾਲ?
ਬਸ ਚੜ੍ਹਦੀ ਕਲਾ ਸੰਦੀਪ ਜੀ। ਮਾਲ ਨਾਲੋਂ ਨਾਲ ਇਦਾਂ ਵਿਕੀ ਜਾਂਦਾ, ਆਈ ਜਾਂਦਾ ਵਿਕੀ ਜਾਂਦਾ।
ਚਲੋ ਚਲੋ, ਐਂ ਹੀ ਹੈ ਬਾਈ ਜੀ, ਚੱਲੀ ਜਾਂਦਾ ਕੰਮ।
ਹਾਂ, ਮਤਲਬ ਥੋੜਾ ਜਿਹਾ ਚਲੋ ਇਦਾਂ ਧੁੱਪ ਦਾ ਦਿਖਾ ਦਿਆ ਵਿਕੀ ਜਾਂਦਾ ਜੀ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ ਹਾਂਜੀ। ਤੇ ਅੱਜ ਕੋ ਰਾਤੀ ਇੱਕ ਦੋ ਮੱਝਾਂ ਵੇਚੀਆਂ ਸੀ।
ਆਦਾ ਫਿਰ।
ਆਹ ਬੂਰੀ ਕੱਟੀ ਆ ਦੋ ਦੰਦ।
ਹਾਂਜੀ, ਅੱਛਾ,
ਹਾਂ, ਬਹੁਤ ਜ਼ਿਆਦਾ ਹੈ, ਚਾਰ ਪੰਜ ਦਿਨ ਦੀ ਸੂਈ ਆ ਜੀ।
ਪਹਿਲਾ ਸੂਆ ਨਾ ਜੀ?
ਪਹਿਲਾ ਸੂਆ। ਮੈਂ ਨਾ ਇਦਾਂ ਹੀ ਥੱਲੇ ਬਹਿ ਜਾਓ। ਤੇ ਬੱਚਾ ਜੀ ਮਰ ਗਿਆ ਇਹਦਾ, ਬੱਚਾ ਮਰ ਗਿਆ ਉਹ ਸਾਹਮਣੇ ਡੰਗਰ।
ਬੱਚਾ ਮਰ ਗਿਆ? ਓਹੋ, ਤੇ ਬਾਈ ਫਿਰ ਮਿਲਦੀ ਕਿਵੇਂ ਆ?
ਮੈਂ ਨਾ ਇਦਾਂ ਹੀ ਭਾਵੇਂ ਥਾਪੀ ਮਾਰੋ ਥੱਲੇ ਬਹਿ ਜਾਓ, ਕੋਈ ਇਹਨੇ ਲੱਤ ਹੀ ਨਹੀਂ ਪੱਟੀ, ਇੱਕ ਦਿਨ ਵੀ ਔੜ ਨਹੀਂ ਕੀਤੀ ਕੱਟੀ, ਇੱਕ ਟਾਈਮ ਵੀ ਔੜ ਨਹੀਂ ਕੀਤੀ।
ਠੀਕ ਆ,
ਹੁਣ ਵੀ ਉਹ ਮੂਸੀ ਗਾੜੀ ਰਾਤ ਦੋ ਉਸੇ ਵੇਲੇ ਭੱਜ ਭੱਜ ਮੂਸੀ ਲਿਆਊਗੀ।
ਬਿਲਕੁਲ। ਹਾਂਜੀ,
ਦੋ ਦੰਦ ਮੂੰਹ ਆ ਜੀ, ਦੋ ਦੰਦ ਇਹਨੂੰ ਖੋਲੀਏ, ਉਹ ਖੋਲ ਨਾਲ ਉਹ ਮੂਸੀ
ਕਰ ਦੇ ਕਰ ਦੇ ਕਰ। ਅੱਛਾ, ਦੋ ਦੰਦ ਆ ਦੋਨਾਂ ਭਰੇ ਨਹੀਂ। ਇਹਨੂੰ ਖੋਲੋ ਹੁਣ ਪਹਿਲੋਂ। ਲਓ ਜੀ, ਭੂਸ਼ੀ ਵਾਲੀ ਆ, ਦੋ ਦੰਦ ਦਾ ਦੁੱਧ ਕਿੰਨਾ ਬਾਈ
ਦੋ। ਮੇਰੇ ਕੋਲ ਜੀ ਉਧਰ ਦੀ ਸੂਈ ਦੀ ਪ੍ਰੋਪਰ ਵੀਡੀਓ ਹੈਗੀ ਹੈ ਜੀ।
ਹੁਣ ਇਸ ਟਾਈਮ ਦੁੱਧ ਕਿੰਨਾ?
ਹੁਣ ਇਹ ਵੇਲੇ ਦਸ ਕਿਲੋ ਦੁੱਧ ਆ ਕੱਟੀ ਥੱਲੇ।
ਦਸ ਕਿਲੋ
ਹਾਂ, ਤੇਰਾਂ ਕਿਲੋ ਖਰਾ ਦੁੱਧ, ਪਿਓਰ ਹਰਿਆਣੇ ਦੀ ਕੱਟੀ ਹੈ, ਦੋ ਦੰਦ ਮੂੰਹ।
ਹਰਿਆਣੇ ਪਿਓਰ ਹੈ ਨਾ ਜੀ। ਲਓ ਜੀ,
ਬਸ ਇਹਨੂੰ ਹੱਟਣ ਨਹੀਂ ਦਿੰਦੀ, ਭਾਵੇਂ ਉਦਾਂ ਉੱਥੇ ਵਿਹੜੇ ਤੇ ਛੱਡ ਕੇ ਚੋਲੋ।
ਬਸ ਠੀਕ ਆ।
ਸੂਈ ਦੀ ਸਾਰੀ ਕੋ ਮੇਰੇ ਕੋਲ ਇਹਦੀ ਵੀਡੀਓ ਹੈ ਜੀ ਕੱਟੀ ਦੀ।
ਲਓ ਦੇਖੋ ਜੀ, ਕਰਾਂ ਜੀ ਹੁਣੇ ਝੋਟੀ ਆ ਤੇ ਵੱਡੀ ਝੋਟੀ ਆ, ਤੇ ਵੇਖੋ ਤੇਲ ਬੜਾ, ਵੇਖੋ ਝੋਟੀ ਕਿੰਨਾ ਵਾ।
ਮੈਂ ਨਾ ਵੀ ਇਦਾਂ ਹੀ ਠੰਡੀ ਹੀਰ ਦੀ ਕੱਟੀ ਹੈ ਜੀ, ਚਾਰ ਪੰਜ ਦਿਨ ਦੀ ਸੂਈ ਹੈ ਜੀ, ਚਾਰ ਪੰਜ ਦਿਨ ਦੀ,
ਹਾਂ ਹਾਂ, ਚਾਰ ਪੰਜ ਦਿਨ ਸਹੀ ਆ। ਠੀਕ ਆ,
ਬੜੀ ਜ਼ਿਆਦਾ ਖਰੀ ਕੱਟੀ ਹੈ ਜੀ।
ਆ ਜਾਓ ਬਾਈ, ਆ ਜਾਓ ਆ ਜਾਓ। ਨਹੀਂ ਠੀਕ ਹੈ ਫਿਰ।
ਫਿਰ ਮਤਲਬ ਇਹ ਨਾ ਆਖਿਓ ਕੋਈ ਇੱਥੇ ਬਾੜ ਕੇ ਧਾਰ
ਆ ਵੇਖੋ, ਹੂੰ ਹੂੰ, ਉਹ ਇਹਨੇ ਉਸ ਉੱਥੇ ਜਾਣਾ, ਉੱਥੇ ਜਾਣਾ।
ਵਿਖਾ ਬੜਾ ਬੱਚਾ ਨਹੀਂ ਨਹੀਂ ਜਾਊਗੀ, ਇੱਥੇ ਜਾਊਗੀ,
ਇਹ ਖਿਲਾਫ
ਏਦਾਂ ਭਾਵੇਂ ਬਹਿ
ਮੁੜੋ ਮੁੜੋ। ਨਹੀਂ ਠੀਕ ਹੈ ਜੀ,
ਠੀਕ ਹੈ, ਏਦਾਂ ਹੀ ਆਪਾਂ ਫਿਰ ਤੇ ਮਾੜਾ ਦੁੱਧ ਪਾਓ,
ਬਸ ਐ ਐ ਲੱਗ ਗਿਆ ਜੀ।
ਉਸੇ ਵੇਲੇ ਲੱਗ ਜਾਂਦੀ ਹੈ।
ਕੋਈ ਨਹੀਂ ਕੋਈ ਨਹੀਂ, ਲੈ ਲੈ।
ਦੰਦ ਵੀ ਵਿਖਾ ਦੇ ਉਹਨਾਂ ਨੂੰ,
ਦੰਦ ਵਿਖਾ ਬਾਈ,
ਦੰਦ ਵਿਖਾ,
ਮੂੰਹ ਹੀ ਬੜੀ ਫੁੱਲ ਹੈ। ਨਹੀਂ ਠੀਕ ਹੈ, ਦੋ ਦੰਦ ਦੇ, ਦੋ ਦੰਦ।
ਦੋ ਦੋ ਦੰਦ ਜੀ ਮੂੰਹ। ਮੈਂ ਨਾ ਇੱਥੇ ਭਾਵੇਂ ਬੱਚਾ ਛੱਡ ਕੇ ਇੱਥੇ ਮੂੰਹ ਰੱਖ ਦਿਓ ਤੁਸੀਂ।
ਹਾਂ ਆ ਮਾਰ ਜੇ ਠੰਡ ਹੈਗੀ ਜੀ, ਮਾਰ ਤੁਹਾਨੂੰ ਪਤਾ ਹੀ ਹੈ
ਮਰ ਜਾਂਦੇ ਆ ਜੀ ਬੱਚੇ, ਐਦਾਂ ਹੀ ਪਛ ਐਦਾਂ ਹੀ ਪਛਮਾਉਣਾ ਸੀ।
ਬਸ। ਠੀਕ
ਬਾਹਲੀ ਜ਼ਿਆਦਾ ਸੀਲ ਆ,
ਠੀਕ।
ਭਾਵੇਂ ਬੱਚਾ ਕੋਈ ਮੂਸੀ ਲਾਉਣ ਦੀ ਵੀ ਲੋੜ ਨਹੀਂ, ਅਸੀਂ ਤੇ ਪ੍ਰੂਫ ਕਰਕੇ ਵੇਚਣੀ ਹੈ।
ਹਾਂ,
ਵੇਚਣ ਖਾਤਰ ਕੱਟੀ ਕੱਟੀ ਦੂਜੇ ਸੂਏ ਨੂੰ ਦੋ ਲੱਖ ਦੀ ਹੈ।
ਚਲੋ ਬੋਲੋ ਫਿਰ।
ਵੇਖ ਲਓ ਸੰਦੀਪ ਜੀ, ਜਿੰਨੇ ਦੀ ਹੈਗੀ ਹੁਣ ਇਹਦਾ ਤੇ ਵੱਟਾ ਲੱਗਦਾ ਹੀ ਹੈ। ਉਹਦਾ ਕੱਟੀ ਤੇ ਡੇਢ ਲੱਖ ਦੀ, ਇੱਕ ਪੱਚੀ ਦੀ ਜਿਹੜੀ ਕੱਟੀ ਦੇਣੀ ਹੈ ਆਪਾਂ।
ਹਾਂ ਹਾਂ, ਨਹੀਂ
ਹਾਂ ਨਾ ਹੀ ਬਸ ਇਹ ਬੱਚੇ ਦਾ ਵੱਟਾ ਹੈ, ਹੋਰ ਉਹਦਾ ਕੋਈ ਕੱਟੀ ਨੂੰ ਵੱਟਾ ਨਹੀਂ।
ਬਸ ਠੀਕ ਹੈ।
ਭਾਵੇਂ ਮੂਸੀ ਰੱਖ ਲਓ ਤੇ ਭਾਵੇਂ ਥਾਪੀ ਮਾਰ ਕੇ ਥੱਲੇ ਬਹਿ ਜੇ, ਕਿਸੇ ਦੇ ਵੀ ਘਰ ਜਾ ਨਾ ਜਾ ਕੇ ਨਾ ਮਿਲੇ ਤੇ ਤਾਂ ਵੀ ਮੇਰੀ ਫੁੱਲ ਗਰੰਟੀ।
ਹਾਂ ਹਾਂ, ਚਲੋ ਠੀਕ ਆ।
ਕੋਈ ਲੱਤ ਪੱਟ ਜੇ ਭਾਵੇਂ ਕੋਈ ਚੋ ਕੇ ਵੀ ਨਾ ਖੜੇ ਇਦਾਂ ਲੈ
ਬੰਦ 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 ਜੀ, ਬੰਦ। ਹਵਾ ਦੇ ਕਰ ਦੇਣਗੇ ਮਾਨਤਨ ਤੁਹਾਨੂੰ ਹੋਣਾ ਜੀ।
ਹਾਂ, ਕੋਈ ਛੋੜ ਛੜਾ ਤਾਂ ਹੋਊਗੀ।
ਬਸ ਠੀਕ ਆ।
ਉਹ ਤਾਂ ਕੱਟੀ ਹੈ ਪੈਂਤੀ ਚਾਲੀ ਦੀ ਹੈ, ਕੱਟੀ ਦੀ ਨਹੀਂ ਕੋਈ ਗੱਲ ਆ ਵੀ ਗਈ ਉਸੇ ਵੇਲੇ ਨੂੰ, ਉਸੇ ਵੇਲੇ ਥਣਾ ਵਾਪਸ ਮਾਰੀ ਚੋ।
ਹੂੰ ਹੂੰ ਨਹੀਂ ਆ ਗਈ ਰਮਾਨ ਨਾਲ। ਠੀਕ,
ਬਹੁਤ ਜ਼ਿਆਦਾ ਸਾਫ ਹੈ ਚੋਣ, ਇੱਕ ਮਿੰਟ ਜਾਊਗੀ ਇਸ ਪਿੰਡ ਦੀ।
ਚਲੋ ਠੀਕ ਹੈ, ਆ ਜਾਓ।
ਇੱਕ ਪੱਚੀ ਜੋ ਛੋੜ ਛੜਾਈ ਹੋਊ ਜੀ।
ਹੋਰ ਕਰਦੇ ਜਿਹੜਾ ਮਰਜ਼ੀ ਕਰਦੇ ਜੀ। ਹੁਣ ਇੱਧਰ ਆ ਜਾਓ।
ਹਾਂਜੀ ਹਾਂਜੀ, ਸੂਈ ਸਵਾਈ ਜੀ।
ਇਹ ਗੱਬਣਾ ਅਜੇ ਵੀ ਸੂਈ ਆ।
ਹਾਂ ਸੂਈ।
ਦੁੱਧ ਕਿੰਨਾ ਜੀ?
ਇਹਦੇ ਥੱਲੇ ਜੇ ਉਹ ਤਾਂ ਗੱਲਾਂ ਵਾਲਾ ਕਰਨਾ ਫੇਰ ਤੇ ਹੈਗਾ ਵੀਹ ਕਿਲੋ, ਗੱਲਾਂ ਵਾਲਾ ਤੇ ਵੀਹ ਕਿਲੋ ਜੇ ਡੱਬੇ ਮਾਰਨੇ ਆ ਤੇ।
ਅੱਛਾ, ਗੱਲਾਂ ਵਾਲਾ। ਹਾਂ,
ਤੇ ਜਿਹੜਾ ਸਹੀ ਆ ਨਾ ਕੰਡੇ ਤੇ ਪੰਦਰਾਂ ਆ ਚਾੜ ਕੇ ਦਵਾਂਗੇ ਇਹਨੂੰ।
ਪੰਦਰਾਂ ਕਿਲੋ ਕੰਡੇ ਚੜਾ।
ਪੰਦਰਾਂ ਕਿਲੋ ਆਪਣੇ ਦੋ ਟਾਈਮ ਇੱਥੋਂ ਚੋ ਕੇ ਮੈਂ ਤੇ ਫੇਰ ਖੜੇ ਪੰਦਰਾਂ ਕਿਲੋ ਦੁੱਧ, ਜੋ ਤਾਂ ਦਸ ਕਿਲੋ ਦੀ ਬਾਲਟੀ ਟਾਈਮ ਦੀ ਮੈਂ ਉੱਤੋਂ ਦੀ ਚੋਊਗੀ।
ਹੂੰ ਇਹ ਵੀ ਚਲੋ। ਅੱਛਾ
ਆ ਇਹ ਗੱਲਾਂ ਗੁੱਲਾਂ ਵਾਲਾ ਨਹੀਂ, ਇੱਥੇ ਆਵੇ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਮੈਂ ਕੋਲ।
ਹੈਗਾ। ਖੋਲੋ ਖੋਲੋ।
ਹੋਰ ਇਹ ਹਰਿਆਣੇ ਦੀ,
ਲਓ ਜੀ, ਇਹ ਹੈ ਆਈਆਂ ਸਾਰੀਆਂ। ਲਓ ਜੀ, ਆਹ ਇੱਧਰੋਂ ਆਈ ਹੋਣੀ ਬਾਈ ਜੀ।
ਇਹ ਮਤਲਬ ਰਾਜਸਥਾਨ ਦੀ ਹੈ।
ਅੱਛਾ ਲਓ ਆ ਵੇਖੋ ਵੱਡੀ ਹੈ ਜੀ।
ਹਾਂ, ਇਹ ਮੈਂ ਦਾ ਤਾਂ ਕੋਈ ਅੰਤ ਹੀ ਨਹੀਂ ਜੀ, ਬੜਾ ਜ਼ਿਆਦਾ ਹੀ ਮੈਂ ਖਰੀ ਆ। ਤੇ
ਇਹ ਵੱਡੀ ਝੋਟੀ ਆ, ਇਹਨਾਂ ਨਾਲਾ ਨੂਲਾ ਵੇਖੋ ਜਿੱਦੇ ਦੀ ਕੁਆਲਿਟੀ ਵਾਲੀ ਮੈਂ ਵਾ ਪੂਰੀ। ਤੇ ਬੱਚਾ ਕੱਟਾ ਜੀ।
ਕੱਟ ਇਹਦੇ ਮਗਰ ਕੱਟੀ ਹੈ, ਕੱਟੀ ਹੈ ਜੀ।
ਅਜੇ ਦੇ ਮਗਰ ਕੱਟੀ ਜੀ। ਆ ਜਾਓ ਜੀ, ਆ ਜਾਓ। ਲਿਆਓ ਕਰਾ ਦੇ। ਹੌਲੀ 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 ਹੌਲੀ, ਧਿਆਨ ਨਾਲ ਧਿਆਨ ਨਾਲ, ਹੌਲੀ ਲੈ ਲੈ ਚਲੋ, ਲੈ ਚਲੋ। ਬੰਦ ਬੰਦ ਬੰਦ।
ਪੰਦਰਾਂ ਕਿਲੋ ਜਿਹੜਾ ਨਾ ਉਹ ਆਪਣਾ ਕੰਡਾ ਘਰੋਂ ਲਿਆਵੇ ਤੇ ਤੋਲ ਕੇ ਖੜੇ।
ਬਸ ਠੀਕ ਆ।
ਇੱਕ ਇਹਦੇ 'ਚ ਕੰਮ ਹੈਗਾ ਜੀ, ਇਹ ਬਦਲ ਮੈਂ ਪਹਾੜੇ ਤੇ ਆਉਂਦੀ, ਬੱਚਾ ਮਗਰੋਂ ਛੱਡਦੇ ਜਾਓ, ਕੱਟੀ ਜੋ ਇਹਦੀ ਬੱਚਾ ਬਾਹਰ ਮਤਲਬ ਪਹਿਲੋਂ ਨਹੀਂ ਉਹ ਛੱਡਦੇ, ਵੰਡ ਪਾ ਕੇ ਚੋਂਦੇ ਜੋ ਬਸ ਲੈ ਲੱਤਾਂ ਕੱਢ ਕੇ ਕੋਈ ਵੰਡ ਭਾਵੇਂ ਨੂੰ ਚਾਰ ਵਾਰੀ ਦਿਹਾੜੀ ਚੋਲੋ।
ਹਾਂ, ਅੱਛਾ ਬਾਹਰ ਆਉਂਦੇ। ਬੋਲੋ ਜੀ। ਹੂੰ
ਮੁੱਲ ਤੇ ਕਰ ਨੂੰ ਵੇਖੋ ਸੰਦੀਪ ਜੀ, ਮੈਂ ਜਾਂ ਇੱਕ ਸੱਠ ਪੈਂਹਠ ਦੀ, ਇੱਕ ਤੀਹ ਦੀ, ਮੈਂ ਵਿੱਚੋਂ ਕੋਈ ਹਜ਼ਾਰ ਦੋ ਹਜ਼ਾਰ ਦੀ ਛੋੜ ਹੋਊਗੀ ਇੱਕ ਤੀਹ ਦੀ, ਬਸ ਇਹ ਹੀ ਹੋਣੀ ਆ।
ਬਸ ਇੱਕ ਤੀਹ ਜੋ।
ਤੇ ਦੁੱਧ ਪੰਦਰਾਂ ਕਿਲੋ ਇੱਥੇ ਆਣ ਕੇ ਕੋਈ ਘਰੋਂ ਕੰਡਾ ਲੈ ਆਵੇ, ਤੋਲ ਕੇ ਲੈ ਜੇ।
ਚਲੋ ਠੀਕ ਠੀਕ ਹੈ, ਠੀਕ ਹੁਣ ਆ ਗਈ ਨੀਲੀ, ਇਹ ਹੈਗੀ ਰਾਜਸਥਾਨ ਦੀ।
ਆਹ ਨੀਲੀ ਜੋ, ਇਹ ਰਾਜਸਥਾਨ ਦੀ ਪਿਓਰ ਦੀ।
ਲਓ ਜੀ, ਨੀਲੀ ਹੈਗੀ ਰਾਜਸਥਾਨ ਦੀ। ਤੇ ਦੁੱਧ ਬਾਜੀ ਕਿੰਨਾ?
ਦੁੱਧ ਮੈਂ ਝੂਠ ਮਾਰੂ, ਮੈਂ ਆਦਾ ਬਾਰਾਂ ਤੇਰਾਂ ਗਿਆਰਾਂ ਕਿਲੋ ਦੁੱਧ ਆਇਆ, ਗਿਆਰਾਂ ਕਿਲੋ ਬਿਲਕੁਲ ਤਾਜ਼ੀ ਸੂਈ ਹੈ, ਚਾਰ ਪੰਜ ਦਿਨ ਦੀ, ਕੱਟਾ।
ਗਿਆਰਾਂ ਕਿਲੋ। ਕੱਟਾ ਖੋਲੋ ਜੀ। ਲਓ ਜੀ, ਗਿਆਰਾਂ ਕਿਲੋ ਦੁੱਧ।
ਚੋਣ ਜਾਣ ਬੜਾ ਜ਼ਿਆਦਾ ਚੰਗਾ ਜੀ।
ਬਸ ਠੀਕ ਆ। ਤੇ ਵੱਡੀ ਝੋਟੀ ਆ ਪੂਰੀ ਜ਼ਬਰਦਸਤ। ਆ ਗਈ
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਜੇ ਦੋ ਦੰਦ ਆਪਣੀ ਦੂਜਾ ਸੂਆ ਇਹਦਾ ਜੀ, ਦੂਜਾ ਸੂਆ।
ਦੂਜਾ ਸੂਆ ਵਾ, ਦੇਖੋ ਠੀਕ ਹੈ, ਕੱਦ ਕੱਦ
ਨਹੀਂ ਬਾਹਲੀ ਕੱਦ ਕੱਟਦੀ ਝੋਟੀ,
ਇਹ ਵੱਡੀ ਝੋਟੀ ਬਿਲਕੁਲ ਹੈ ਨੀ।
ਪਿਓਰ ਨੀਲੀ ਦੀ, ਪਿਓਰ ਪਿਓਰ ਜਿਹਨੂੰ ਨੀਲੀ ਦੀ ਆਹ ਦਿੰਦੇ ਆ ਸਾਰੇ,
ਹਾਂ ਹਾਂ ਹਾਂ,
ਪਿਓਰ ਪਿਓਰ ਨੀਲੀ ਦੀ ਜੀ ਕੱਟੀ।
ਇਹ ਸਾਰੇ ਨਿਸ਼ਾਨੀ ਹੈ ਨਾ।
ਅਜੇ ਪੰਜ ਦਿਨ ਦੀ ਸੂਈ ਹੈ।
ਬਿਲਕੁਲ ਜੀ। ਬੰਦ ਜੀ,
ਆਹ ਬੱਚਾ ਜੋ ਜੀ ਇਹਦਾ, ਕਿਤੇ ਚੋਣ ਚਾਣ ਲੱਗਾ ਕਿਤੇ ਕੱਟੀ ਨੂੰ ਬਾਹਲਾ ਜ਼ਿਆਦਾ ਚੰਗਾ। ਕੋਈ ਇਹਨਾਂ ਨੂੰ ਟਾਈਮ ਨਹੀਂ, ਕੁਛ ਨਹੀਂ।
ਬਸ ਠੀਕ,
ਹਾਂ, ਬਿਲਕੁਲ ਹੀ ਟਾਈਮ ਦੇ ਨਾਲ ਜਿਹੜੀ ਹੁਣ ਵੀਡੀਓ ਬਣ ਰਹੀ ਹੈ।
ਬਸ ਠੀਕ। ਬੋਲੋ ਜੀ ਬਾਈ ਦੀ ਕੀਮਤ ਬਾਜੀ ਫਿਰ।
ਇਹਦਾ ਮੁੱਲ ਕਰਨ ਨੂੰ ਤੇ ਭਾਵੇਂ ਆਪਾਂ ਇੱਕ ਕਰ ਲਈਏ ਤੀਹ ਪੈਂਤੀ ਕਰ ਲਈਏ, ਇੱਕ ਪੰਦਰਾਂ ਦੀ ਜਿਹੜੀ ਜੈਸ ਨੋ ਮੈਂ ਤੇ ਦੇਣੀ ਹੈ।
ਹੂੰ ਯੈਸ ਨੋ, ਹਾਂ ਨਹੀਂ, ਇੱਕ ਬੰਦਾ ਦੇਣੀ ਆ।
ਹਾਂ ਨਾ ਹੀ ਇੱਕ ਪੰਦਰਾਂ ਦੇਣੀ ਹੈ ਜੀ, ਇੱਕ ਪੰਦਰਾਂ।
ਚਲੋ ਠੀਕ ਆ, ਆ ਜਾਓ। ਤੇ ਆ ਆ ਗਈ ਜੈਡ ਬਲੈਕ,
ਇਹ ਜੈਡ ਬਲੈਕ ਕੱਟੀ ਚਾਰ ਦੰਦ ਮੂੰਹੋਂ, ਇਹਦਾ ਤਾਂ ਕੋਈ ਅੰਤ ਨਹੀਂ ਨਾ ਕੱਟੀ ਦਾ।
ਪਹਿਲਾ ਸੂਆ।
ਇਹ ਲਿਆ ਜਾਂਦੀ ਜੋ ਕੋਲ ਪਿਓਰ।
ਲਓ ਜੀ।
ਮੈਂ ਨਾ ਕਿਤੇ ਮਾੜਾ ਜਿਹਾ ਇਹਦਾ ਬੱਚਾ ਕਰਕੇ ਥੱਲੇ ਵੇਖੇ ਨਾ,
ਇਹ ਸੰਦੀਪ ਸਾਹਿਬ ਲੈ ਲਾ, ਯਾਦ ਹੀ
ਹਾਂ
ਮੈਂ ਨਾ ਉਹ ਮਾੜਾ ਬੱਚਾ ਲਿਆਈ ਇਹਦਾ
ਕਰੂਗਾ ਇਹ। ਜਿਹੜਾ ਲੈ ਲੂ ਯਾਦ ਹੀ ਕਰੂਗਾ।
ਅੱਛਾ,
ਇਹ ਕੱਟੀ ਦੀ ਤੇ ਸਿਫਤਾਂ ਮੇਰੇ ਕੋਲ ਕੋਈ ਲੈ ਕੇ ਵੇਖ ਲਿਆ, ਬੱਚਾ ਲਿਆ ਦਾ ਫੁੱਲ।
ਹਾਂ, ਇਹ ਪੂਰਾ ਇੱਕ ਇੱਕ ਦਾ ਵੀ ਕੱਢ ਕੇ ਲਿਆਉਣ ਵਾਲੀ ਗੱਲ ਹੋ ਗਈ।
ਵਾਹ ਜੀ।
ਹਾਂ,
ਮੈਂ ਨਾ ਕੱਟੀ ਕਿਤੇ ਕੋਈ ਗੱਲ ਹੀ ਕਰਨ ਵਾਲੀ ਨਹੀਂ ਕੱਟੀ।
ਹਾਂ, ਪਹਿਲਾ ਸੂਆ ਇਹ
ਪਹਿਲਾ ਸੂਆ ਦਸ ਕਿਲੋ ਆਇਆ ਵੇਲੇ ਲੀਟਰ ਮਾਰ ਕੇ ਤੇ ਬਾਰਾਂ ਕਿਲੋ ਤੋਂ ਘੱਟ ਦੇ ਦੇ ਤਾਂ ਵੀ ਮੇਰੇ ਘਰ ਕੱਟੀ ਘੱਲਦੇ ਆ, ਚਾਰ ਪੰਜ ਦਿਨ ਦੀ ਸੂਈ ਹੈ।
ਕੱਟੀ ਮਗਰ, ਕੱਟਾ ਮਗਰ।
ਹਾਂ ਕੱਟਾ ਕੱਟਾ।
ਤੇ ਮੈਂ ਨਾ ਯਾਦ ਹੀ ਲੈਣਾ ਚਵਾਈ ਆ।
ਮੈਂ ਨਾ ਕੁੜੀ ਐਡੀ ਕੱਟੀ ਖਰੀ ਮੈਂ ਨਹੀਂ ਕੋਈ ਵੇਖੀ।
ਅੱਛਾ ਜੀ।
ਮੈਂ ਨਾ ਕਿਤੇ ਜਿਹੜੀ ਲੈ ਲੂਗਾ ਉਹ ਯਾਦ ਹੀ ਕਰੂਗਾ ਸੰਦੀਪ ਸਿੰਘ ਜੀ।
ਹਾਂ ਬੜਾ ਜ਼ਿਆਦਾ ਮੈਂ ਨਾ ਕਦੇ ਕੱਟੀ,
ਹਾਂ ਹਾਂ,
ਉਹਦੀ ਅਗਲੀ ਚਵਾ ਲੱਗਾ ਦਿਨਾਂ ਨੂੰ ਪਲੇਗਾ ਕਰਦੀ ਹੈ।
ਮੈਂ ਨਾ ਫਿਰ ਜਿੱਥੇ ਖਲੋ ਜਾਣਾ ਲੱਤਾਂ ਹੀ ਕੱਢ ਦੇਣੀਆਂ।
ਉਹ ਕੁਆਲਿਟੀ ਹੈ ਵਧੀਆ ਵੀ।
ਅਜੇ ਬਿਲਕੁਲ ਕੱਚੀ ਸੂਈ ਹੈ।
ਲੇਵਲ ਥੋੜਾ ਟਾਈਟ ਰੱਖਦੇ ਨਾ ਜੀ।
ਲੇਵਾ ਟਾਈਟ ਰੱਖੂ, ਦੁੱਧ ਦਸ ਕਿਲੋ ਐ ਵੇਲੇ ਮਿਲਵਾ ਹੈ।
ਅੱਛਾ,
ਹਾਂ ਪੱਕਾ ਕੱਟੀ ਦੁੱਧ ਬਾਰਾਂ ਤੋਂ ਥੱਲੇ ਦੇ ਦੇ ਤਾਂ ਵੀ ਮੇਰੀ ਗਰੰਟੀ ਹੋਊਗੀ। ਅਜੇ ਮੈਂ ਹੋਰ ਕਿਸੇ ਦੀ ਗਰੰਟੀ ਨਾ ਦਊਂ, ਇਹਦੀ ਦਊਂ ਪੂਰੀ।
ਬਿਲਕੁਲ ਜੀ। ਹੂੰ ਹੂੰ
ਫਿਰ ਚੋਣ ਲੱਗਾ ਕੁੜੀ ਐਡੀ ਠੰਡੀ ਧੀਰੀ, ਇਹਨੇ ਲੱਤ ਨਹੀਂ ਪੁੱਟਣੀ।
ਦੁੱਧ ਵਾਸਤੇ
ਨਹੀਂ ਸੋਹਣੀ ਝੋਟੀ, ਰੰਗ ਰੂਪ ਬੜਾ ਸੋਹਣਾ।
ਮੈਂ ਨਾ ਕੋਈ ਕੱਟੀ ਦੀਆਂ ਗੱਲਾਂ ਹੀ ਨਹੀਂ।
ਮੈਂ ਨਾ ਜਿਹੜਾ ਲੈ ਲੂਗਾ ਯਾਦ ਹੀ ਕਰੂਗਾ ਇਹ।
ਇਹ ਸਾਡੀ ਤਸੱਲੀ ਨਾਲ ਕੋਈ ਲੈ ਜੇ, ਕੋਈ ਵੇਖੇ ਵੀ ਨਾ ਇਹਨੂੰ।
ਹਾਂ, ਜਿਹੜੇ ਕੋਈ ਸਾਹਮਣੇ ਨਾ ਜਾਣਾ ਤੇ ਬਾਰਾਂ ਤੇਰਾਂ ਕਿਲੋ ਦੁੱਧ ਕੱਟੀ ਆ, ਪੈ ਕੱਟੀ ਉਹ ਪਾਣੀ ਨੂੰ।
ਹਾਂ
ਇਹ ਤੇ ਤੈਨੂੰ ਉਦਾਂ ਧਾਰਾਂ
ਦੇਖੋ ਥੋੜਾ ਵੇਖੋ ਮਗਰ ਜੀ,
ਆ ਫੜੋ ਬੱਚਾ ਫੜ। ਵੇਖਣ ਨੂੰ ਲੱਗਦੇ ਥਣ ਛੋਟੇ ਤੇ ਥੱਲੇ ਦੀ ਟੈਟ ਵਾਲੀ ਜ਼ਿਆਦੀ ਕੱਟੀ ਚੰਗੀ ਆ ਜੀ।
ਹੂੰ ਹੂੰ
ਪਾਣੀ ਮਾਰ ਮਾਰਿਆ ਸੀ।
ਵੇਖੋ ਚਵਾਈ, ਮੈਂ ਨਾ ਸੇ ਕਰੀ ਜਾਂਦੀ ਥੱਲੇ, ਏਡੀ ਚੋਣ ਕੱਟੀ ਚੰਗੀ ਆ,
ਨਹੀਂ ਠੀਕ ਹੈ, ਠੀਕ ਹੈ ਬਾਈ।
ਬਹੁਤ ਜ਼ਿਆਦਾ ਚੋਣ ਚੰਗਾ ਜੀ।
ਤੋਰੋ ਤੋਰੋ ਇਹਨੂੰ ਵੀ।
ਚੱਲ ਤੋਰ ਦੇ ਬਾਈ।
ਲੋ ਜੀ, ਦੇਖੋ ਜੀ, ਜੈਡ ਇੱਕ ਰੰਗ ਹੈ ਝੋਟੀ ਆ।
ਇੱਕ ਰੰਗ ਕਾਲੀ ਕੱਟੀ, ਕੋਈ ਗੱਲ ਹੀ ਨਹੀਂ ਕਰਨੀ। ਚੱਡਾ ਤੇ ਰੱਖੂ ਥੋੜਾ ਟਾਈਟ, ਥੱਲੇ ਉਹਨੇ ਕੋਈ ਰੱਖੂਗਾ, ਥੱਲੇ ਵੀ ਨਿਕਲੂ ਕੱਟੀ ਅਜੇ ਪੂਰੀ।
ਹਾਂ ਹਾਂਜੀ, ਆ ਝੋਟੀ ਚਮਕ ਚਮਕ ਵੇਖੋ ਤੇ ਪੂਰੀ ਸੰਭਾਲ ਸੰਭਾਲ ਕੀਤੀ ਬਾਈ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨਾ ਵੀ ਕੱਦ ਕਾਠ ਪੂਰਾ, ਕੱਦ ਕਾਠ ਦੀ ਵੀ ਫੁੱਲ ਹੈ, ਨਹੀਂ ਵੀ ਕੱਦ ਨਹੀਂ ਹੈਗਾ ਕੱਟੀ ਦਾ।
ਹਾਂਜੀ, ਝੋਟੀ ਵੀ ਬਾਈ ਜੀ ਫਿਰ ਬਹੁਤ ਸੋਹਣੀ ਆ।
ਮੈਂ ਨਾ ਦਸ ਕਿਲੋ ਸੰਦੀਪ ਹੁਣ ਕੱਟੀ ਥੱਲੇ ਦੁੱਧ ਹੈ,
ਹਾਂ ਹਾਂ,
ਬੜੀ ਜ਼ਿਆਦਾ ਚੰਗੀ ਮੰਨਣ ਵਾਲੀ। ਬਾਰਾਂ ਕਿਲੋ ਖਰਾ ਦੁੱਧ ਦਊ, ਜਿਹੜਾ ਲੈ ਲੂ ਕਰੂਗਾ ਜਾ ਵੀ।
ਠੀਕ ਹੈ,
ਆ ਦੰਦ ਪੱਟ ਕੇ ਵਿਖਾ ਦੇ,
ਧਿਆਨ ਨਾਲ।
ਚੌਗੀ ਮੂੰਹ ਆ, ਚਾਰੇ ਦੰਦ।
ਚਾਰ ਦੰਦ ਹਨਾ, ਚਾਰ ਲੈ।
ਫੇਰ ਕੱਟੀ ਦਾ ਵੇ ਕੋਈ ਤੋਰਾ ਟੱਲਾ ਵੇ, ਭਲਵਾਨਾਂ ਨੂੰ ਇੱਥੇ ਤੋਂ ਰੱਖ ਕੇ ਤੁਰਦੀ ਹੈ ਪੂਰੀ ਜੈਡ ਬਲੈਕ ਕੱਟੀ ਨਸਲ।
ਹਾਂ ਬਿਲਕੁਲ ਬਿਲਕੁਲ। ਨਹੀਂ ਨਸਲ ਨਸਲ ਹੈ ਜੀ, ਨਸਲ। ਹਾਂਜੀ ਬਾਈ ਜੀ, ਫਿਰ
ਸੰਦੀਪ ਜੀ ਕਰ ਲਓ ਜਿੰਨੇ ਦੀ ਹੈਗੀ, ਤੂੰ ਹੀ ਦੱਸ ਦੇ, ਉਹਨੇ ਦੀ ਦੇ ਦੇਣੀ ਹੈ।
ਇਹ ਦੱਸ ਦਿਓ ਫਿਰ ਆਪਣੀ।
ਮੁੱਲ ਤੇ ਇਹਦਾ ਸਵਾ ਇੱਕ ਦਸ, ਇੱਕ ਸੱਤ ਦੀ ਜਿਹੜੀ ਝੋਟੀ ਆਪਾਂ ਦੇਣੀ ਹੈ।
ਹਾਂ, ਇੱਕ ਦਸ। ਹਾਂ ਨਹੀਂ, ਚਲੋ ਠੀਕ, ਬਸ ਦੇਣਾ ਹੀ ਆ।
ਹਾਂ ਨਾ ਹੀ ਬਸ ਮੁੱਲ ਨਹੀਂ ਕਰਨੇ, ਛੋਟੇ ਛੋਟੇ ਮੁੱਲ ਕਰਨੇ, ਬਸ ਦੇਣੀ ਇੱਕ ਸੱਤ ਦੀ।
ਇੱਕ ਸੱਤ ਲੱਖ ਦੀ ਝੋਟੀ, ਹਾਂ ਨਹੀਂ ਹੈ ਜੀ, ਪਰ ਨਸਲਾ ਝੋਟੀ ਤੇ ਲੈ ਜਾ ਮੈਂ
ਹਾਂ ਨਾ ਵਾਲੀ ਗੱਲ ਮੈਂ ਨਾ ਜਿਹੜਾ ਕੱਟੀਆਂ ਲੈ ਗਿਆ ਨਾ, ਕਿਤੇ ਦੋਨੇ ਲੈ ਜੇ ਕੋਈ ਗਾਂ ਨੂੰ ਦੋ ਦੋ ਲੱਖ ਦੀਆਂ ਕੱਟੀਆਂ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ। ਆ ਵੀ ਪਹਿਲਾ ਸੂਆ ਜੀ,
ਅਰੇ ਇਹ ਦੂਜੇ ਸੂਏ ਛੇ ਦੰਦ ਮੂੰਹ ਹੈ ਇਹਦੇ ਥੱਲੇ, ਮਤਲਬ ਬਾਰਾਂ ਮੰਨ ਕੇ ਚੱਲੋ, ਬਾਰਾਂ ਖਰਾ ਹੈਗਾ ਇਹਦੇ ਥੱਲੇ।
ਦੁੱਧ ਕਿੰਨਾ ਬਾਈ ਜੀ? ਅੱਛਾ, ਬਾਰਾਂ ਹੈਗਾ।
ਹਾਂ, ਬਾਰਾਂ ਕਿਲੋ ਦੁੱਧ, ਦੂਜਾ ਸੂਆ
ਦੂਜਾ ਸੂਆ ਜੀ, ਬਾਰਾਂ ਕਿਲੋ ਐਸ ਵੇਲੇ ਹੈਗਾ ਜੀ।
ਹੈਗਾ ਜੀ, ਖਰਾ ਦੁੱਧ ਹੈਗਾ ਝੋਟੀ ਥੱਲੇ, ਪਿਓਰ ਹਰਿਆਣੇ ਦੀ ਹੈ, ਹਰਿਆਣੇ ਤੋਂ ਲਈ ਹੈ।
ਬਸ ਠੀਕ, ਠੀਕ।
ਹਾਂਜੀ,
ਇਹ ਵੀ ਤੋਰੋ ਕਰਾ ਦਿਓ,
ਵੈ ਕੱਟੀ ਹੁਣ ਮੈਂ ਕੱਢਿਆ ਥਾਂ।
ਵੇਖੋ ਕਰਾ ਦਿਓ ਕੁਆਲਿਟੀ ਬੈਠ ਤੇ ਝੋਟੀ ਦੇ ਪੂਰੀ ਕੁਆਲਿਟੀ ਝੋਟੀ ਹੈ ਨਾ ਜੀ।
ਹਾਂ, ਇਹ ਦੂਜਾ ਸੂਆ ਜੀ, ਪੂਰੀ ਮੈਂ ਨਾਲ ਵੀ ਜਾਤ ਨਸਲ
ਗਾਂ ਨਹੀਂ ਲੈ ਕੇ ਕੋਈ
ਗਾਂ ਨਹੀਂ ਲਿਆਂਦੀ ਮੁੜ ਕੇ, ਗਾਂ ਹੋਈ ਵੇਚੀ ਉਧਰ। ਹਾਂ, ਗਾਂ ਲਿਆਂਦੀ। ਵੇਖੋ ਜੀ ਝੋਟੀ, ਇੱਕ ਰੰਗ ਕਾਲੀ ਕੁੜੀ ਕੱਟੀ, ਪਿਓਰ ਮੋਹਰਾ ਦੀ, ਧੌਣ ਧਾਨ ਮੂੰਹ ਮਾਂ ਵੇਖ ਕੱਟੀ ਦਾ।
ਹਾਂ ਨਹੀਂ ਠੀਕ ਹੈ ਜੀ।
ਪੰਦਰਾਂ ਕਿਲੋ ਦੁੱਧ ਦਊਗੀ ਅਜੇ ਤਾਜੀ ਸੂਈ, ਚਾਰ ਪੰਜ ਦਿਨ ਦੀ। ਅਜੇ ਪਾਉਣ ਵਾਲੀਆਂ ਜਿਹੜੀਆਂ ਵੀ ਤੂੰ ਇੱਧਰ ਆਉਣਾ, ਮੈਂ ਚੱਲ ਵੀਡੀਓ ਪਾ ਦੇਣੇ, ਮੱਝਾਂ ਦੇ ਅਜੇ ਤਿਆਰ ਕਰਨ ਵਾਲੀਆਂ ਸੀ।
ਹਾਂਜੀ ਹਾਂਜੀ।
ਕੱਟੀ ਮਗਰੇ ਦੇ।
ਤੇ ਬਾਜੀ ਫਿਰ ਕੀਮਤ?
ਕੀਮਤ ਸੰਦੀਪ ਜੀ ਇਹਦਾ ਮੁੱਲ ਤੇ ਕਰਨ ਆਪਾਂ ਕਰ ਲਈਏ ਇੱਕ ਤੀਹ ਪੈਂਤੀ ਸਵਾ, ਇੱਕ ਪੰਦਰਾਂ ਦੀ ਇਹ ਵੀ ਝੋਟੀ ਜਿਹੜੀ ਬਿਲਕੁਲ ਦੇਣੀ ਹੋਵੇ ਤਾਂ ਕੱਖ ਨਹੀਂ ਮੈਂ ਛੱਡਣਾ ਮੁੜ ਕੇ, ਕੋਈ ਲੋਕਾਂ ਦੇ ਵਾਸਤੇ ਦੋ ਨਹੀਂ ਹੋਣੀਆਂ।
ਹੂੰ ਹਾਂ ਨਹੀਂ, ਇੱਕ ਪੰਦਰਾਂ ਦੀ ਹਾਂ ਨਹੀਂ ਹੈ ਜੀ।
ਉਹ ਕੱਟੀ ਜੋ ਇਹਦੇ ਮਗਰ ਤਾਜੀ ਸੂਈ ਜੋ, ਬਸ ਇੱਕ ਪੰਦਰਾਂ ਦੀ ਆਓ ਤੇ ਲੈ ਕੇ ਗਾਂਹ ਜਾਓ।
ਬਸ ਠੀਕ ਹੈ ਜੀ, ਚਲੋ ਠੀਕ।
ਹਾਂ, ਕੱਟੀ ਦਾ ਅੰਤ ਕੋਈ ਨਹੀਂ।
ਆਹਾ ਜੀ,
ਇਹ ਦੂਜੇ ਸੂਏ ਸੰਦੀਪ ਜੀ, ਦੂਜਾ ਸੂਆ।
ਦੂਜਾ ਸੂਆ।
ਇਹਦੇ ਥੱਲੇ ਦੁੱਧ ਮੈਂ ਥੱਲੇ ਜ਼ਿਆਦਾ, ਦੋ ਦਿਨ ਬੁਖਾਰ ਆ, ਮਾੜਾ ਜਿਹਾ ਮੰਨ ਗਈ ਹੈ। ਪਾਉਣੀ ਤੇ ਨਹੀਂ, ਮੈਂ ਪਾ ਦਿੱਤੀ ਹੁਣ।
ਬਸ ਕੱਢ ਕੇ ਲਾ ਕੇ ਚੰਗੇ ਲੈ ਕੇ ਆਂਦੇ ਫਿਰ ਹਨਾ, ਚੰਗੇ ਲਾ ਕੇ ਕੱਢ ਕੋਲ ਲੈ ਕੇ ਆਂਦੇ ਆ।
ਹੈਂ, ਮੈਂ ਨਾ ਕੁੜੀਆਂ ਦੀਆਂ ਉਧਰ ਦੀਆਂ ਕਿ ਹਰਿਆਣੇ ਦੀਆਂ ਕੱਟ ਝੋਟੀਆਂ ਲਿਆ।
ਹਾਂ, ਬੋਲੋ।
ਹੁਣ ਇਹਦੇ ਥੱਲੇ ਦਸ ਕਿਲੋ ਦੁੱਧ ਹੈ, ਦਸ ਕਿਲੋ ਦੁੱਧ ਵਿੱਚ ਝੂਠ ਮਾਰਨੂੰ ਆਪਾਂ, ਦੁੱਧ ਬਾਰਾਂ ਹੈਗਾ, ਤੇਰਾਂ।
ਦਸ ਕਿਲੋ ਤਾਂ ਹੈਗਾ।
ਹੁਣ ਕੱਲ ਦਾ ਨਾ ਮੈਂ ਨੇ ਕੁੜੀਆਂ ਆਣ ਕੇ ਖਾਧਾ ਘੱਟ ਹੈ ਹਾਂ ਦਿਹਾੜੀ ਡੰਗ ਤੇ ਤਾਜ਼ੀ ਸੂਈ ਇੱਕ ਹਫ਼ਤੇ ਦੀ।
ਨਹੀਂ ਲਾਂਦੇ ਜੀ ਬਾਈ, ਪਰ ਆਉਂਦੀ ਆਪਣੀ ਵਾਰ ਹਾਂ। ਲੈ ਚਲੋ ਕਰਾ ਦੇ।
ਇਹ ਪਾਉਣੀ ਨਹੀਂ ਹੁਣ, ਮੈਂ ਚੱਲ ਆਏ ਪਾ ਦੇਣੇ, ਵੇਖੀ ਜਾਊ ਹਾਂ।
ਨਹੀਂ, ਕੋਈ ਨਹੀਂ, ਕੋਈ ਨਹੀਂ,
ਵਾ ਸਰੀਰ ਪੂਰੇ ਪਿੱਠ ਵੇਖ ਝੋਟੀ ਦੀ,
ਲੈ ਲੈ ਚਲੋ। ਬਸ ਠੀਕ ਹੈ।
ਵੱਡੀ ਝੋਟੀ ਫੁੱਲ ਫੁੱਲ ਸਾਈਜ਼ ਤੇ ਤੋਰ ਤਾਰ ਵੇ ਤੇ ਚਵਾ ਲੱਗਾ ਚ ਤਾਂ ਉਂਗਲ ਵਰਗੀ ਧਾਰ ਦੀ, ਉਂਗਲ ਵਰਗੀ।
ਨਹੀਂ, ਵੱਡੀ ਵੱਡੀ ਪੂਰੀ ਵੱਡੀ। ਆ ਜਾਓ ਜੀ।
ਪਾਉਣੀ ਨਹੀਂ ਹੈ ਤੇ ਹੁਣ ਮੈਂ ਤਾਂ ਚੱਲ ਆਏ ਪਾ ਦੇਣੇ ਪਹਿਲਾਂ ਮੈਂ ਰਹਿਣ ਦੇ ਲੱਗਾ ਸੀ, ਮੈਂ ਚੱਲ ਦੂਜੀ ਜਦੋਂ ਵੀਡੀਓ ਬਣਾਵਾਂਗੇ ਉਦੋਂ ਪਾ ਦਾਂਗੇ।
ਹਾਂਜੀ,
ਬਾਹਲੀ ਜ਼ਿਆਦਾ ਚੰਗੀ ਹੈ।
ਥੋੜੀ ਥੋੜੀ ਥੋੜੀ।
ਇਹ ਹੀ ਨਸਲਾਂ ਹਰਿਆਣੇ ਦੀਆਂ।
ਤੇ ਬਾਈ ਜੀ, ਇਹਦੀ ਕੀਮਤ ਫਿਰ?
ਇਹਦੀ ਵੇਖੋ ਸੰਦੀਪ ਜੀ, ਮੁੱਲ ਤੇ ਹੁਣ ਕੱਟ ਪਾਉਣ ਵਾਲਾ ਤੇ ਭਾਵੇਂ ਆਪਾਂ ਸਵਾ ਪਾ ਦਈਏ, ਕੁਛ ਪਾ ਦਈਏ, ਇਹ ਵੀ ਇੱਕ ਪੰਦਰਾਂ ਦੀ ਜਿਹੜੀ ਆਪਾਂ ਜੱਜ ਨੂੰ ਦੇ ਹੀ ਦੇਣੀ, ਦੇ ਦੇਣੀ ਇੱਕ ਪੰਦਰਾਂ ਦੀ।
ਹੂੰ ਇਹ ਦੇਣੀ ਆ। ਚਲੋ ਬੰਦ ਹੋ ਜੀ।
ਹਾਂ, ਕੱਟਾ ਮਗਰ ਜੋ ਇਹਦੇ ਜੀ ਬੱਚੇ ਵਾ ਆ, ਇਹ ਝੋਟੀ ਦਾ ਬੱਚਾ ਤੂੰ ਇਹਦਾ ਜੀ।
ਤੇ ਆ ਬੱਚੇ ਦਾ ਖਾ ਲਓ ਕਰਾ ਲਓ। ਅੱਛਾ, ਇਹਦਾ ਹੀ ਆ।
ਹਾਂ, ਆ ਜਿਹੜੀ ਆਈ ਤੇ ਦੋ ਨੰਬਰ ਤੇ ਵਿਖਾਈ ਦੂਜੇ ਨੰਬਰ ਤੇ, ਆ ਉਹਦੀ ਕੱਟੀ ਜੋ, ਆ ਉਹਦੀ ਉਹ ਪਹਿਲਣ ਝੋਟੀ ਦਾ ਆ ਕੱਟਾ ਜੋ, ਤੇ ਆਹ ਬੋਲੀ ਦਾ ਬੱਚਾ ਜੋ, ਆ ਨੀਲੀ ਦਾ, ਚਾਰ ਪੰਜ ਦਿਨ ਦੀ ਉਹ ਨੀਲੀ ਦੀ ਸੂਈ ਆ।
ਠੀਕ ਆ। ਚਲੋ
ਤੇ ਆ ਉਹਦਾ ਬੱਚਾ ਜੋ ਪਰਲੇ ਬੰਨੇ ਜਿਹੜੀ ਵੱਡੀ ਮੈਂ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਲੱਗੀ ਆ ਜੀ।
ਬਸ ਠੀਕ ਆ। ਤੇ ਦੇਖ ਲਓ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਵਾਰ-ਵਾਰ ਵੀ ਜੀ ਇਹੀ ਬੇਨਤੀ ਅਸੀਂ ਕਰ ਦਿੰਦੇ ਆ ਕਿ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਆਪਣੀ ਤੇ ਆਪਣੀ ਆਣ ਕੇ ਚੋਹ ਤਸੱਲੀ ਕਰੋ, ਸੂਈਆਂ ਸਵਾਈਆਂ ਮਈਆਂ ਜੀ।
ਬਿਲ- ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ ਹਾਂਜੀ, ਛੇ ਮੱਝਾਂ ਜੋ ਆਣ ਕੇ ਆਪਣੀ ਚੋ ਕੇ, ਬੂਰੀ ਵੀ ਜੋ, ਨੀਲੀ ਵੀ ਜੋ ਤੇ ਮੋਹਰਾ ਵੀ ਹੈਗੀਆਂ ਜੋ, ਸਾਰੀ ਨਸਲ ਮਿਲੂਗੀ ਜੀ।
ਹੂੰ ਬੋਲੋ ਨੰਬਰ ਜੀ।
ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤੇ ਸੱਤੀ ਸੱਤ ਸੌ ਪੱਚੀ, ਪਿੰਡ ਦੁਲਚੀਪੁਰ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ।
ਬਿਲਕੁਲ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।